ਹਾਂਜੀ ਗੁਰਮੁਖੋ, ਜਦੋਂ ਅਸੀਂ ਕਈ ਵਾਰੀ ਸੇਵਾਵਾਂ ਦੇ ਮਾਰਗ ਤੇ ਪੰਧੀ ਹੁੰਨੇ ਆ, ਆਵਾਮ ਕਰਕੇ ਮੈਂ ਸਾਰੇ ਪਿੰਡ ਦੀ ਕਈ ਵਾਰੀ ਨਾ ਇੱਕ ਆਵਾਜ਼ ਸਾਡੇ ਕੰਨਾਂ ਵਿੱਚ ਬਹੁਤ ਪੈਂਦੀ, ਬਹੁਤ ਆਵਾਜ਼ ਨੂੰ ਸੁਣਦੇ ਹਾਂ, ਮਨ ਹੱਸਦਾ, ਮਨ ਕਲੋਲਾਂ ਕਰਦਾ ਕਿ ਧੰਨ ਸੱਚੇ ਪਾਤਸ਼ਾਹ ਸਾਨੂੰ ਐਸੇ ਸਵਾਲ ਸਮਾਜ ਕੰਨੀ ਆਉਂਦੇ, ਮਨ ਗੁਰੂ ਨਾਲ ਜੁੜਦਾ ਹੈ। ਮੈਂ ਇੱਕ ਨਗਰ ਦੀ ਕਹਾਣੀ ਦੱਸਦਾ। ਗੁਰੂ ਸਾਹਿਬ ਨੇ ਬੜੀ ਕਿਰਪਾ ਕਰਕੇ, ਸਤਿਗੁਰ ਨੇ ਬੜੀ ਰਹਿਮਤ ਕੀਤੀ, ਪਾਤਸ਼ਾਹ ਨੇ ਆਪਣੇ ਨਿੱਘੀ ਗੋਦ ਦਾ ਮੈਨੂੰ ਆਨੰਦ ਦਿੱਤਾ। ਮੈਂ ਉਸ ਪਿੰਡ 'ਚ ਪੱਚੀ ਸਾਲ ਰਹਿ ਕਰਕੇ ਸੇਵਾ ਕੀਤੀ। ਗੁਰੂ ਦਸ਼ਮੇਸ਼ ਪਿਤਾ ਨੇ ਬਹੁਤ ਕਿਰਪਾ ਕਰਕੇ, ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰਾਂਗਾ ਸੱਚ ਬੋਲਣ ਤੋਂ, ਕਿਉਂਕਿ ਮੈਨੂੰ ਵਰਲਡ ਦੀ ਦੁਨੀਆ ਬਹੁਤ ਪਿਆਰ ਕਰਦੀ। ਤੁਸੀਂ ਆਖੋਗੇ ਦੁਨੀਆ, ਦੁਨੀਆ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਦਰੀ, ਮੌਲਵੀ, ਸਭ ਧਰਮਾਂ ਦੇ ਲੋਕ ਆ ਜਾਂਦੇ ਨੇ। ਉਹ ਸਾਨੂੰ ਪਿਆਰ ਇਸ ਕਰਕੇ ਕਰਦੇ ਨੇ ਕਿ ਮੈਂ ਗੁਰੂ ਦਸ਼ਮੇਸ਼ ਪਿਤਾ ਦੇ ਘਰ ਦਾ ਨੌਕਰ ਚਾਕਰ ਹਾਂ, ਗੁਰੂ ਨਾਨਕ ਦੇ ਘਰ ਦਾ ਗੋਲਾ ਹਾਂ। ਪਰ ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਵਰਲਡ ਦੀ ਦੁਨੀਆ ਸਾਨੂੰ ਪਿਆਰ ਇਸ ਕਰਕੇ ਕਰਦੀ ਕਿ ਅਸੀਂ ਗੁਰੂ ਨਾਨਕ ਦੇ ਘਰ ਦੇ, ਗੁਰੂ ਦਸ਼ਮੇਸ਼ ਪਿਤਾ ਦੇ ਘਰ ਦੇ ਚੌਂਕੀਦਾਰ ਹਾਂ। ਪਰ ਕਈ ਵਾਰੀ ਉਹ ਪਿੰਡ ਭੁਲੇਖਾ ਖਾ ਕੇ ਸਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਪਿੰਡ ਦੇ ਚੌਂਕੀਦਾਰ ਬਣ ਜਾਓ, ਜਿਹਦੇ ਨਾਲ ਵਿਚਾਰਧਾਰਾ ਮਿਲਣੋਂ ਹਟ ਜਾਂਦੀ, ਕਿਉਂਕਿ ਅਸੀਂ ਕਿਸੇ ਪਿੰਡ ਦੇ ਚੌਂਕੀਦਾਰ ਨਹੀਂ, ਅਸੀਂ ਗੁਰੂ ਦਸ਼ਮੇਸ਼ ਪਿਤਾ ਦੇ ਘਰ ਦੇ ਚੌਂਕੀਦਾਰ ਹਾਂ। ਤੇ ਕਈ ਵਾਰੀ ਇੱਕ ਸ਼ਬਦ ਮੈਂ ਬੜਾ ਸੁਣਦਾ ਰਹਿੰਦਾ ਹੁੰਦਾ ਸਾਂ ਵੀ ਅਸੀਂ ਪਿੰਡ ਦੇ, ਇਹ ਬਾਹਰ ਦੇ, ਅਸੀਂ ਪਿੰਡ ਦੇ, ਇਹ ਬਾਹਰ ਦੇ। ਤੇ ਇਹ ਸ਼ਬਦ ਸੁਣ ਕੇ ਮੇਰਾ ਅੰਦਰੋਂ ਬੜਾ ਹਾਸਾ ਆਇਆ ਕਰੇ ਵੀ ਇਹਨਾਂ ਭਲਾ ਮਾਨਸਾਂ ਨੂੰ ਗੁਰਮੱਤ ਦੀ ਕੋਈ ਸਿੱਖਿਆ ਦੇ ਕੇ ਸਮਝਾਵੇ ਵੀ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਨਾ, ਉਹ ਬਾਹਰੋਂ ਆਈਆਂ ਸਨ, ਤੁਹਾਡੀਆਂ ਮਾਵਾਂ ਜਨਮ ਦੇਣ ਵਾਲੀਆਂ ਬਾਹਰੋਂ ਆਈਆਂ ਸਨ, ਫਿਰ ਜਿਹੜੀਆਂ ਤੁਸੀਂ ਵਿਆਹ ਕੇ ਲਿਆਂਦੀਆਂ ਉਹ ਬਾਹਰੋਂ ਆਈਆਂ, ਜਿਹੜੀਆਂ ਤੁਹਾਡੇ ਨਾਲ ਜੰਮੀਆਂ ਭੈਣਾਂ ਉਹ ਬਾਹਰ ਗਈਆਂ, ਜਿਹੜੀਆਂ ਤੁਸੀਂ ਵਿਆਹ ਕੇ ਘਰ ਵਾਲੀਆਂ ਲਿਆਂਦੀਆਂ ਉਹ ਬਾਹਰੋਂ ਆਈਆਂ, ਤੇ ਜਿਹੜੀਆਂ ਧੀਆਂ ਨੂੰ ਤੁਸੀਂ ਜਨਮ ਦਿੱਤਾ ਉਹ ਬਾਹਰ ਗਈਆਂ, ਤੇ ਜਿਹੜੀਆਂ ਨੂੰਹਾਂ ਲਿਆਂਦੀਆਂ ਉਹ ਬਾਹਰੋਂ ਆਈਆਂ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਸਾਨੂੰ ਇਸ ਗੱਲ ਦਾ ਇੰਨਾ ਮਾਣ ਨਹੀਂ ਕਰਨਾ ਚਾਹੀਦਾ ਕਿ ਅਸੀਂ ਇੱਥੋਂ ਦੇ ਹਾਂ, ਇਹ ਬਾਹਰ ਦੇ ਹਾਂ। ਬਾਹਰ ਦਾ ਕੋਈ ਨਹੀਂ, ਗੁਰੂ ਦੇ ਸਿਧਾਂਤ ਅਨੁਸਾਰ ਚੱਲੋਗੇ। ਤੇ ਗੁਰੂ ਨਾਨਕ ਸਾਹਿਬ ਨਾਲ ਬਹੁਤ, ਮਹਾਰਾਜ ਦਸ਼ਮੇਸ਼ ਪਿਤਾ ਨਾਲ ਬਹੁਤ ਵਿਤਕਰਾ ਹੋਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸਥਾਨ ਹੈ, ਮੈਨੂੰ ਉਹ ਨਾਮ ਵਿਸਰਿਆ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਸ ਨਗਰੀ ਵਿੱਚ ਗਏ ਤੇ ਉਸ ਨਗਰੀ 'ਚ ਜਿਹੜੇ ਸਾਧੂ ਜਨ ਰਹਿੰਦੇ ਸੀ ਉਹ ਨਿੰਦਕ ਤੇ ਈਰਖਾਲੂ ਹੋ ਗਏ। ਈਰਖਾਲੂ ਹੋ ਕਰਕੇ ਉਹਨਾਂ ਕਿਹਾ ਤੁਸੀਂ ਸਾਡੇ ਪਿੰਡ 'ਚ ਰਹਿ ਨਹੀਂ ਸਕਦੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪੁੱਛਿਆ ਜੀ ਕੀ ਕਾਰਨ? ਉਹਨਾਂ ਨੇ ਦੁੱਧ ਦਾ ਕਟੋਰਾ ਭਰ ਕੇ ਅੱਗੇ ਕਰ ਦਿੱਤਾ। ਕਹਿੰਦੇ ਜਿਵੇਂ ਦੁੱਧ ਦਾ ਕਟੋਰਾ ਭਰਿਆ, ਇਹਦੇ ਵਿੱਚ ਹੋਰ ਦੁੱਧ ਨਹੀਂ ਪੈ ਸਕਦਾ, ਇਸੇ ਤਰ੍ਹਾਂ ਤੁਸੀਂ ਇੱਥੇ ਨਹੀਂ ਠਹਿਰ ਸਕਦੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਚੰਬੇਲੀ ਦਾ ਫੁੱਲ ਕੱਢ ਕੇ ਉਸ ਦੁੱਧ ਦੇ ਉੱਤੇ ਤਾਰ ਦਿੱਤਾ। ਕਹਿੰਦੇ ਜਿਵੇਂ ਚੰਬੇਲੀ ਦਾ ਫੁੱਲ ਤਾਰਿਆ, ਦੁੱਧ ਡੁੱਲਿਆ ਨਹੀਂ, ਦੁੱਧ ਨੂੰ ਕੋਈ ਫਰਕ ਨਹੀਂ ਪਿਆ। ਅਸੀਂ ਇਹ ਚੰਬੇਲੀ ਦੇ ਫੁੱਲ ਦੀ ਤਰ੍ਹਾਂ ਅਸੀਂ ਇੱਥੋਂ ਮਹਿਕ ਦੇ ਕੇ ਚਲੇ ਜਾਣਾ, ਸਾਡੀ ਮਹਿਕ ਰਹੇਗੀ, ਖੁਸ਼ਬੂ ਦਾ ਆਨੰਦ ਸੰਗਤ ਮਾਣੇਗੀ। ਅਸੀਂ ਇਸ ਦੁੱਧ ਵਾਂਗੂ ਕਟੋਰੇ ਵਾਂਗੂ ਇੱਥੇ ਜੰਮਣਾ ਨਹੀਂਗਾ। ਸੋ ਗੁਰੂ ਸਾਹਿਬ ਕਿਰਪਾ ਕਰਨ ਦਸ਼ਮੇਸ਼ ਪਿਤਾ, ਇਹ ਜਦੋਂ ਅਸੀਂ ਇਹਨਾਂ ਗੱਲਾਂ ਨੂੰ ਜ਼ਿਹਨ 'ਚ ਵਸਾਵਾਂਗੇ, ਅਸੀਂ ਆਪਣੇ ਹਿਰਦਿਆਂ 'ਚ ਵਸਾਵਾਂਗੇ, ਅਸੀਂ ਉਹੋ ਜਿਹੀ ਪੀੜ ਦੇ ਪਾਂਧੀ ਬਣਾਂਗੇ, ਉਹ ਪੀੜਾਂ ਨੂੰ ਅਸੀਂ ਸਹਿਣਾ ਸ਼ੁਰੂ ਕਰਾਂਗੇ। ਕਿਉਂਕਿ ਨਾ ਤਾਂ ਸਾਡੇ ਦਾਦਕਿਆਂ 'ਚੋਂ ਕੋਈ ਸੇਵਾ ਦੇ ਮਾਰਗ ਦਾ ਪਾਂਧੀ ਹੈ, ਨਾ ਸਾਡੇ ਨਾਨਕਿਆਂ ਦੇ ਵਿੱਚੋਂ ਸੇਵਾ ਦਾ ਕੋਈ ਪਾਂਧੀ ਹੈ, ਨਾ ਸਾਡੇ ਸਹੁਰਿਆਂ ਦਾ ਕੋਈ ਸੇਵਾ 'ਚੋਂ ਪਾਂਧੀ ਹੈ। ਕਿਉਂਕਿ ਤਿੰਨ ਹੀ ਗ੍ਰਸਤੀ ਜੀਵਨ ਦੇ ਰਿਸ਼ਤੇ ਹੁੰਦੇ, ਨਾਨਕੇ, ਦਾਦਕੇ ਤੇ ਸਹੁਰੇ। ਜੇ ਸਾਡੇ ਪਿੰਡ ਦੇ ਵਿੱਚੋਂ ਤਿੰਨਾਂ ਥਾਵਾਂ ਦਾ ਕੋਈ ਵੀ ਬੰਦਾ ਇਸ ਮਾਰਗ ਦਾ ਪਾਂਧੀ ਹੀ ਹੈ ਨਹੀਂ, ਨਾ ਕੋਈ ਰਾਗੀ ਹੈ, ਨਾ ਗ੍ਰੰਥੀ ਹੈ, ਨਾ ਢਾਡੀ ਹੈ, ਨਾ ਕਵੀ ਹੈ, ਨਾ ਕਵੀਸ਼ਰ ਹੈ, ਨਾ ਕਾਰ ਸੇਵਕ ਹੈ, ਨਾ ਕੋਈ ਨਿਹੰਗ ਸਿੰਘ ਹੈ, ਨਾ ਕੋਈ ਪੰਜਾਂ ਪਿਆਰਿਆਂ 'ਚ। ਜਦੋਂ ਸਾਡੇ ਕੋਈ ਮਾਰਗ ਦਾ ਇਸ ਫੀਲਡ ਖੇਤਰ ਵਿੱਚ ਪਾਂਧੀ ਤਿੰਨਾਂ ਰਿਸ਼ਤਿਆਂ 'ਚੋਂ ਨਾ ਹੋਵੇ, ਤੇ ਫਿਰ ਸਾਨੂੰ ਉਹਦੀਆਂ ਦਰਦਾਂ ਤੇ ਉਹਦੀਆਂ ਪੀੜਾਂ ਦਾ ਵੀ ਨਹੀਂ ਸਾਨੂੰ ਪਤਾ ਹੁੰਦਾ। ਇਹ ਦਰਦਾਂ ਤੇ ਪੀੜਾਂ ਸਾਨੂੰ ਉਦਣ ਪਤਾ ਲੱਗੇਗਾ ਜਿੱਦਣ ਸਾਡਾ ਕੋਈ ਨਾ ਕੋਈ ਇਸ ਫੀਲਡ ਦੇ ਖੇਤਰ 'ਚ ਭਰਤੀ ਹੋ ਗਿਆ। ਜਿੰਨਾ ਚਿਰ ਸਾਡਾ ਕੋਈ ਭਰਤੀ ਨਹੀਂ ਹੋਣਾ, ਅਸੀਂ ਮਾਣ ਤੇ ਪ੍ਰਾਊਡ ਵੀ ਨਹੀਂ ਕਰਨਾ। ਮਾਣ ਪ੍ਰਾਊਡ ਅਸੀਂ ਤਾਂ ਨਹੀਂ ਕਰ ਸਕਦੇ, ਸਾਡਾ ਫੀਲਡ 'ਚ ਹੈ ਹੀ ਨਹੀਂ। ਸੋ ਇਹ ਜਿਹੜੀ ਮੇਰੀ ਪੀੜ ਹੈ ਨਾ, ਇਹ ਗੁਰੂ ਪਾਤਸ਼ਾਹ ਦੇ ਘਰਾਂ ਦੇ ਹਿੱਤ ਲਈ ਮੈਂ ਬਹੁਤ ਅਕਸਰ ਬੇਨਤੀਆਂ ਕਰਦਾ। ਇਹ ਆਉਣ ਵਾਲੇ ਸਮਿਆਂ ਵਿੱਚ ਸਾਨੂੰ ਇਹਨਾਂ ਗੱਲਾਂ ਤੇ ਪ੍ਰਤੀ ਵਿਚਾਰ ਕਰਨੀ ਪਏਗੀ। ਜੇ ਅਸੀਂ ਇਸ ਵਿਚਾਰ ਪ੍ਰਤੀ ਨਾ ਸੰਜੀਦਗੀ 'ਚ ਹੋਏ, ਨਾ ਚਿੰਤਾ 'ਚ ਹੋਏ, ਨਾ ਸੋਚਾਂ 'ਚ ਪਏ, ਤੇ ਗੁਰੂ ਨਾਨਕ ਦੇ ਘਰ ਵਿੱਚ ਚੌਕੀਦਾਰ ਨਹੀਂ ਲੱਭਣੇ। ਜੇ ਗੁਰੂ ਨਾਨਕ ਦੇ ਘਰ ਦੇ ਵਿੱਚ ਚੌਕੀਦਾਰ ਕਿਸੇ ਨੂੰ ਰੱਖਣਾ ਤੇ ਸਾਨੂੰ ਉਸ ਚੌਕੀਦਾਰ ਦੀਆਂ ਕੋਈ ਕੰਡੀਸ਼ਨਾਂ ਵੀ ਹੋਣਗੀਆਂ, ਫਿਰ ਸਾਨੂੰ ਉਹ ਚੌਕੀਦਾਰ ਦੇ ਕੰਡੀਸ਼ਨਾਂ ਤੇ ਪਹਿਰਾ ਦੇਣਾ ਪਏਗਾ, ਤਾਂ ਹੀ ਤਾਂ ਫਿਰ ਗੁਰੂ ਨਾਨਕ ਦੇ ਘਰ ਦਾ ਚੌਕੀਦਾਰਾ ਹੋਏਗਾ ਨਾ। ਕਿਉਂਕਿ ਜੇ ਦੇਸ਼ ਦੀ ਸਰਹੱਦ ਦੇ ਲਈ ਦੇਸ਼ ਦੇ ਹਿੱਤ ਲਈ ਫੌਜੀ ਲੜਦਾ ਤੇ ਉਹ ਵੀ ਹੱਥ 'ਚ ਗੰਨ ਫੜ ਕੇ ਲੜਦਾ। ਕਿਸੇ ਕਿਸਮ ਦਾ ਵੀ ਕੋਈ ਹੋਏ, ਉਹਦੀ ਕੋਈ ਨਿਯਮ ਤੇ ਉਹਦੇ ਵੀ ਕੋਈ ਮਰਿਆਦਾ ਹੁੰਦੇ ਨੇ। ਸਾਨੂੰ ਉਹਨਾਂ ਸਾਰੀਆਂ ਮਰਿਆਦਾ ਤੇ ਰਹਿਣਾ ਪੈਣਾ, ਤਾਂ ਕਰਕੇ ਹੀ ਤਾਂ ਗੁਰੂ ਘਰਾਂ ਦੀਆਂ ਸੇਵਾਵਾਂ ਚੱਲਣਗੀਆਂ। ਸੱਚ ਜਾਣਿਓ, ਜਦੋਂ ਅੱਜ ਕਾਰ ਸੇਵਾ ਦੀ ਜਮਾਤ 'ਚ ਮਹਾਨ ਹਸਤੀਆਂ ਜਦੋਂ ਅਸੀਂ ਬੈਠਦੇ ਹਾਂ, ਕੋਈ ਜਥੇਦਾਰ ਚੜ੍ਹਾਈ ਕਰ ਜਾਵੇ, ਨੇਮੀ ਕਰ ਜਾਵੇ, ਕੋਈ ਸੰਜੋਗੀ ਕਰ ਜਾਵੇ, ਕੋਈ ਜਥੇਦਾਰ ਕਰ ਜਾਵੇ, ਉੱਥੇ ਫਿਰ ਬਹੁਤ ਚਿੰਤਾ ਹੁੰਦੀ। ਸੇਵਕ ਲੱਭਣਾ ਇੱਦਾਂ ਪੈਂਦਾ ਜਿੱਦਾਂ ਅਸੀਂ ਆਪਣੀ ਧੀ ਦੇ ਲਈ ਵਰ ਲੱਭਦੇ ਹਾਂ। ਸਾਨੂੰ ਵਰ ਲੱਭਣ ਦੇ ਲਈ ਬਹੁਤ ਸੋਚਾਂ 'ਚ ਪੈਣਾ ਪੈਂਦਾ ਵੀ ਅਸੀਂ ਧੀ ਲਾਉਣੀ ਜਿਹਦੇ ਲੜ ਲਾਉਣੀ। ਸਾਨੂੰ ਵਰ ਲੱਭਣ ਦੇ ਲਈ ਫਿਰ ਬੜਾ ਪੁੱਛ ਦੱਸ, ਸਾਰਿਆਂ ਪਾਸਿਆਂ ਤੋਂ ਪੁੱਛਤਾਛ ਕਰਕੇ ਫਿਰ ਧੀ ਨੂੰ ਲੜ ਲਾਈਦਾ ਤੇ ਫਿਰ ਵਰ ਲੱਭੀਦਾ। ਇਸੇ ਤਰ੍ਹਾਂ ਜਿਹੜੀ ਗੁਰੂ ਘਰਾਂ ਦੀ ਸੇਵਾ ਸੰਭਾਲ ਹੈ ਨਾ, ਇਹ ਵੀ ਇੱਕ ਜਿਵੇਂ ਧੀ ਦੇ ਲਈ ਵਰ ਲੱਭਣਾ ਪੈਂਦਾ ਹੈ, ਇਸੇ ਤਰ੍ਹਾਂ ਸੇਵਾ ਸੰਭਾਲ ਦੇ ਹਿੱਤ ਲਈ ਵੀ ਸਾਨੂੰ ਵਰ ਲੱਭਣ ਵਰਗੀ ਸਥਿਤੀ ਤੇ ਸਾਨੂੰ ਹਾਲਾਤ ਵੇਖਣੇ ਪੈਣਗੇ। ਸੇਵਾਦਾਰ ਐਸਾ ਹੋਵੇ ਜਿਹੜਾ ਹਰ ਵਕਤ ਇਸ ਤਰ੍ਹਾਂ ਸੋਚੇ ਕਿ ਜਿਵੇਂ ਸਮੁੰਦਰ 'ਚ ਪਾਣੀ ਕਿਸੇ ਪ੍ਰਕਾਰ ਦਾ ਪਾ ਦਿਓ ਪ੍ਰਵਾਨ ਏ, ਪਰ ਸਮੁੰਦਰ ਦਾ ਪਾਣੀ ਬਾਹਰ ਕਿਤੇ ਨਹੀਂ ਲੱਗਦਾ, ਕਿਤੇ ਵਰਤੋਂ 'ਚ ਨਹੀਂ ਆਉਂਦਾ। ਇਸੇ ਤਰ੍ਹਾਂ ਜਿਹੜਾ ਗੁਰੂ ਘਰ ਦਾ ਸੇਵਾਦਾਰ ਹੈ, ਉਹ ਦਿਨ ਪਰ ਰਾਤ ਗੁਰੂ ਘਰ ਦੇ ਹਿੱਤ 'ਚ ਸੋਚੇ, ਚੌਵੀ ਘੰਟੇ ਗੁਰੂ ਘਰ ਦੇ ਪ੍ਰਤੀ ਸੋਚੇ। ਉਹ ਦੇਸ਼ ਜਾਏ, ਉਹ ਵਿਦੇਸ਼ ਜਾਏ, ਉਹ ਕਿਤੇ ਵੀ ਜਾਏ, ਪਰ ਪੱਖ ਗੁਰੂ ਨਾਨਕ ਦਾ ਘਰ ਤਾਂ ਲੈ ਕੇ ਇਉਂ ਚੱਲੇ। ਜਿਵੇਂ ਮੈਂ ਅਕਸਰ ਬੇਨਤੀ ਕਰਦਾ ਹੁੰਨਾ ਕਿ ਹਰ ਵਕਤ ਪੰਜ ਸੱਤ ਹਜ਼ਾਰ ਖਣੀ ਕਿੰਨਾ ਜਹਾਜ਼ ਆਕਾਸ਼ ਵਿੱਚ ਉੱਡਦਾ, ਪਰ ਜਿਸ ਕੰਟਰੀ ਦਾ ਜਹਾਜ਼ ਹੁੰਦਾ ਉਹ ਉਸ ਕੰਟਰੀ ਦੇ ਏਅਰਪੋਰਟ ਨਾਲ ਜੁੜ ਕੇ ਰਹਿੰਦਾ। ਚਾਹੇ ਇੰਡੀਆ ਦਾ ਜਹਾਜ਼ ਅਮਰੀਕਾ ਚਲਾ ਜਾਏ, ਉਹ ਅਮਰੀਕਾ ਜਾਣ ਤੱਕ ਇੰਡੀਆ ਨਾਲ ਉਹਦਾ ਕਨੈਕਸ਼ਨ ਜੁੜ ਕੇ ਰਹਿੰਦਾ। ਜਦੋਂ ਪਲੇਨ ਪਾਰਕ ਹੋ ਕਰਕੇ ਲੈਂਡ ਹੋ ਕੇ ਪਾਰਕ ਹੋ ਕੇ ਖੜ੍ਹ ਨਹੀਂ ਜਾਂਦਾ, ਇਹ ਕਨੈਕਸ਼ਨ ਨਹੀਂ ਓਨਾ ਚਿਰ ਕੰਟਰੀ ਵਾਲੇ ਤੋੜਦੇ। ਚਾਹੇ ਅਮਰੀਕਾ ਦਾ ਸਾਡੇ ਇੰਡੀਆ ਦਿੱਲੀ ਏਅਰਪੋਰਟ 'ਤੇ ਆ ਜਾਏ, ਦਿੱਲੀ ਏਅਰਪੋਰਟ 'ਤੇ ਆ ਜਾਏਗਾ, ਜਿੰਨਾ ਚਿਰ ਉਹ ਲੈਂਡ ਹੋ ਕੇ ਪਾਰਕ ਹੋ ਕੇ ਖੜ੍ਹ ਨਹੀਂ ਜਾਂਦਾ, ਅਮਰੀਕਾ ਵਾਲੇ ਉਹਦਾ ਕਨੈਕਸ਼ਨ ਨਹੀਂ ਕੱਟ ਕਰਦੇ। ਇਸੇ ਤਰ੍ਹਾਂ ਜਿਹੜਾ ਗੁਰੂ ਘਰ ਦਾ ਸੇਵਾਦਾਰ ਹੈ, ਦੁਨੀਆ 'ਤੇ ਕਿਤੇ ਘੁੰਮੇ ਫਿਰੇ, ਪਰ ਉਹਨੂੰ ਹਰ ਵਕਤ ਗੁਰੂ ਘਰ ਦੀ ਦਰਦ ਤੇ ਪੀੜ, ਹਰ ਵਕਤ ਗੁਰੂ ਘਰ ਦੇ ਪ੍ਰਤੀ ਉਹ ਸੰਜੀਦਗਾ ਬਣ ਕੇ ਰਹੇਗਾ, ਤਾਂ ਹੀ ਗੁਰੂ ਘਰਾਂ ਦੇ ਸੇਵਾਵਾਂ ਸੰਭਾਲ ਸੁਚੱਜੇ ਚੰਗੇ ਪ੍ਰਬੰਧ ਹੋਣਗੇ। ਉਹਦੀ ਵੀ ਕੋਈ ਵਿਚਾਰਧਾਰਾ ਨੂੰ ਪੁੱਛਿਆ ਜਾਣਾ ਚਾਹੀਦਾ, ਉਹਦੇ ਵੀ ਖਿਆਲਾਤਾਂ ਨੂੰ ਪੁੱਛਿਆ ਜਾਣਾ ਚਾਹੀਦਾ। ਅਸੀਂ ਦੁਨਿਆਵੀ ਤੌਰ 'ਤੇ ਅਸੀਂ ਪਰਿਵਾਰਾਂ 'ਚ ਦਖਲਅੰਦਾਜ਼ੀਆਂ ਕਰਾਂਗੇ, ਤੇ ਮੰਨ ਲਓ ਫਿਰ ਪਰਿਵਾਰਾਂ ਪ੍ਰਤੀ ਜਦੋਂ ਸਾਨੂੰ ਪਤਾ ਹੀ ਨਹੀਂ ਤੇ ਅਸੀਂ ਫਿਰ ਉੱਥੇ ਫਿੱਕੇ ਹੀ ਪਵਾਂਗੇ। ਤੇ ਇਸੇ ਤਰ੍ਹਾਂ ਜਦੋਂ ਲੋਕ ਗੁਰੂ ਘਰਾਂ 'ਚ ਆਣ ਕੇ ਬਿਨਾਂ ਵਜ੍ਹਾ ਤੋਂ ਕੋਈ ਦਖਲਅੰਦਾਜ਼ੀਆਂ ਕਰਦੇ ਨੇ, ਉਹਨਾਂ ਨੂੰ ਅੰਦਰੂਨੀ ਕਿਸੇ ਕਹਾਣੀ ਦਾ ਪਤਾ ਨਹੀਂ ਹੁੰਦਾ ਗੁਰੂ ਘਰ ਦੇ ਪ੍ਰਤੀ। ਜਦੋਂ ਆਣ ਕੇ ਗੱਲ ਕਰਨੀ ਫਿਰ ਫਿੱਕੇ ਪੈ ਕੇ ਪਿੱਛੇ ਹੋਣਾ ਪੈਂਦਾ। ਉਹਦੇ ਨਾਲੋਂ ਬਿਹਤਰ ਹੈ ਆਪਣਾ ਖੂਨ ਡੋਲੋ ਗੁਰੂ ਘਰਾਂ 'ਚ। ਖੂਨ ਦਾ ਮਤਲਬ ਆਪਣੇ ਮੈਂਬਰਾਂ ਦੀ ਭਰਤੀ ਕਰੋ, ਗੁਰੂ ਘਰਾਂ ਦੀ ਸੇਵਾ ਸੰਭਾਲ ਹਿੱਤ ਗੁਰੂ ਘਰ ਦੇ ਚੌਕੀਦਾਰ ਭਰਤੀ ਕਰੋ। ਸੱਚਾਈ ਹੈ ਗੁਰਮੁਖ ਪਿਆਰਿਓ, ਜਦੋਂ ਕਿਤੇ ਮਹਾਂਪੁਰਖਾਂ ਨਾਲ ਬੈਠੀਦਾ, ਬਾਬਾ ਨਰਿੰਦਰ ਸਿੰਘ, ਬਲਵਿੰਦਰ ਸਿੰਘ, ਬਾਬਾ ਅਮਰੀਕ ਸਿੰਘ, ਜਿਤਨੇ ਵੀ ਮਹਾਂਪੁਰਖ, ਬਾਬਾ ਜਗਤਾਰ ਸਿੰਘ, ਜਦੋਂ ਜਥੇਦਾਰਾਂ 'ਚ ਕਿਤੇ ਨੇਮੀਆਂ 'ਚ ਬੈਠਦੇ ਹਾਂ, ਬਹੁਤ ਵੱਡਾ ਚਿੰਤਾ ਦਾ ਵਿਸ਼ਾ ਰਹਿੰਦਾ। ਹੁਣ ਇਹ ਚਿੰਤਾ ਦਾ ਵਿਸ਼ਾ ਕਿਤੇ ਨਹੀਂ ਰਹਿੰਦਾ ਵੀ ਫਲਾਣੇ ਥਾਂ ਤੇ ਗੁਰੂ ਘਰ ਬਣਨ ਵਾਲਾ, ਉੱਥੇ ਆਹ ਕੁਛ ਬਣ। ਹੁਣ ਇਹ ਚਿੰਤਾ ਰਹਿੰਦੀ ਵੀ ਇਹ ਗਾਂਹ ਸੇਵਾ ਦੇ ਮਾਰਗ ਦੇ ਪੰਧੀ ਸੇਵਕ ਕਿੱਥੋਂ ਆਉਣਗੇ। ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਗੁਰੂ ਪਾਤਸ਼ਾਹ ਨੇ ਜਿਹਤੋਂ ਸੇਵਾ ਲੈਣੀ ਉਹ ਤੋਂ ਸੇਵਾ ਲੈ ਲੈਣੀ, ਪਰ ਇੱਕ ਚਿੰਤਾ ਇਸ ਸਮਾਜ 'ਚ ਅਸੀਂ ਚਿੰਤਾ ਦਾ ਬੀਜ ਬੀਜ ਜਾਵਾਂਗੇ, ਇਹਦੇ ਨਾਲ ਵੀ ਸਾਨੂੰ ਗੁਰੂ ਦੀ ਰਹਿਮਤ ਮਿਲੇਗੀ, ਗੁਰੂ ਦੀ ਕਿਰਪਾ ਮਿਲੇਗੀ। ਗੁਰੂ ਪਾਤਸ਼ਾਹ ਨੂੰ ਇਹ ਰਹਿਮਤ ਕਰਨਗੇ ਸਾਡੇ ਉੱਤੇ ਵੀ ਤੂੰ ਗੁਰੂ ਦੇ ਪ੍ਰਤੀ ਮੇਰੇ ਘਰ ਲਈ ਹੋਕਾ ਦਿੱਤਾ, ਤੂੰ ਮੇਰੇ ਦਰ ਘਰ ਲਈ ਚੌਕੀਦਾਰਾ ਕੀਤਾ। ਸੋ ਚੌਕੀਦਾਰਾ ਪਾਤਸ਼ਾਹ ਪ੍ਰਵਾਨ ਕਰ ਲੈਣ। ਜਿਤਨੀ ਵੀ ਸੰਗਤ ਆਈ ਸਾਰਿਆਂ ਨੂੰ ਜੀ ਆਇਆਂ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।